ਆਪਣੇ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਆ। ਬਲਕਾਰ ਸਿੰਘ ਗਿੱਲ। ਆਜੋ ਵੀਰੋ, ਪਾਉਣੇ ਆ ਪੱਠੇ, ਨਾਲੇ ਤੁਹਾਨੂੰ ਵਿਖਾਉਣੇ ਆ ਆਪਣੇ ਜਾਨਵਰ, ਲੱਗਦੇ ਆ ਕੁਤਰਨ। ਚੱਲ ਵੀ ਬਾਪੂ, ਚੱਕ ਪੰਡਾ। ਚੱਲ ਬਈ ਭਾਗੇ, ਬੰਨ੍ਹ ਇਹਨਾਂ ਨੂੰ ਮੰਗੂ, ਮੰਗੂ ਬਾਦਸ਼ਾਹ ਨੂੰ ਬੰਨ੍ਹ। ਮੰਗੂ ਨੀ ਮੇਰਾ ਮੰਗੂ ਪੁੱਤ ਕੀ ਕਰਦਾ ਸੀ? ਮੰਗੂ ਪੁੱਤ ਨੂੰ ਦਾਣਾ ਦੂਣਾ ਪਾਇਆ ਬਈ? 2 ਕਿਲੋ ਪੱਕਾ ਪਾ ਆਂਦੇ। ਉਹ ਆਪਣੀ ਹੂਰ ਖੜੀ ਆ, ਹੂਰ ਪਰੀ। ਆ ਆਪਣੀ ਨੈਣਾ।
ਚੱਲਦੀਆਂ ਲੈ ਕੇ ਦੁੱਧ।
ਚੱਲ ਕੇਰਾਂ ਤੂੜੀ ਪਾ ਦੇ ਤੇ ਚਲਾ ਕੰਮ ਪਾਈਏ। ਕੇਰਾਂ ਪੱਠੇ ਪਾ ਕੇ ਤੇ ਸੁੱਕ ਸਿੱਟ ਕੇ ਖੁੱਲ੍ਹੀ ਥੱਲੇ। ਮੈਂ ਭਾਲਦਾ ਟੋਕਰੀ। ਵੇ ਆ ਗੁਣਗੁਣ ਕਿਵੇਂ ਆ ਸਾਡੀ ਗੁਣਗੁਣ? ਮੰਗੂ ਬਾਦਸ਼ਾਹ ਤਾਂ ਬਹਿ ਗਿਆ। ਸਾਡੀ ਪਰੀ, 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 ਪਰੀ ਦਾ ਢਿੱਡ ਭਰ ਗਿਆ ਪੂਰਾ ਬਾਈ। ਸੁੱਕ ਐ ਪੂਰੀ ਸਿੱਟੀ ਦੀ ਆ ਪਸ਼ੂਆਂ ਹੇਠਾਂ। ਠੰਡ ਬਹੁਤ ਆ, ਐਵੇਂ ਲੱਗਦਾ ਰਾਤ ਨੂੰ ਐ ਕੋਕੜਾਂ ਹੋ ਜਾਂਦੀਆਂ। ਤੜਕੇ ਹੁਣ 3 ਵਜੇ ਉੱਠਾਂਗੇ ਤੇ ਫੇਰ ਲੱਗ ਜਾਂਗੇ। ਤੇ ਹੁਣ ਹੱਥ ਨਾਲ ਕੇਰਾਂ ਨਿਬੇੜਤਾ, ਬੰਨ੍ਹਤੀਆਂ ਅੰਦਰ। ਆ ਰਹੀ ਆਪਣੀ ਪੂਜਾ। ਪਤਾ ਨਹੀਂ ਕਿੱਧਰ ਸਿੱਟ ਆਈਆਂ। ਪਤਾ ਨਹੀਂ।
ਚਲੋ ਫੋਨ ਕਰਕੇ ਕਰੋ। ਹਾਂ, ਛੱਡ ਦਿਓ, ਖੜਾ ਹੁੰਦਾ।
ਬਾ ਇਹ ਤਾਂ ਛੱਡੇ ਹੀ ਆ। ਗਣ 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 ਗਣ। ਸਾਡੀ ਆ ਆਪਣੀ ਰਾਵੀ, ਆ ਗੁਣਗੁਣ, ਉਹ ਆਪਣੀ ਰਹੀ ਪਰੀ, ਉਹ ਬੈਠਾ ਮੰਗੂ। ਵੇਖੋ ਕਿੱਥੇ, ਕਿੱਥੇ ਪਈ ਆ? ਤੇ ਮੈਂ ਤੈਨੂੰ ਪੁੱਛੀ ਤਾਂ ਜਾਂਦਾ ਤੂੰ ਦੱਸ।
ਥੱਲੇ ਪਈ ਆ, ਮੈਨੂੰ ਸੁੱਕਣਾ ਆਉਂਦਾ। ਉਹ ਮੰਝ ਹੱਥ ਦੇ।
ਵੇਖੋ ਬਈ, ਐਂ ਪਰ ਨਾਲ ਡੱਕੇ ਡੌਲੇ ਚੱਕ ਕੇ ਹੱਥ ਨੇ ਫੇਰ ਪੱਠੇ ਪਾਈ ਦੇ ਆ। ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਕਰ ਦਿਆ ਕਰੋ ਲਾਈਕ। ਕੱਲ੍ਹ ਨੂੰ ਤੁਹਾਨੂੰ ਨਵੀਂ ਕੋਈ ਵੀਡੀਓ ਬਣਾ ਕੇ ਪਾਵਾਂਗੇ ਖੇਤ। ਸਾਰੇ ਵੀਰਾਂ ਦਾ ਧੰਨਵਾਦ।